ਬੀਤੇ ਦਿਨੀ ਇੱਕ ਘੋੜੀ ਸਮੇਤ ਨੌਜਵਾਨ ਟੋਬੇ ਦੇ ਵਿੱਚ ਗਿਰਦਾ ਏ। ਇਹ ਹੈ ਜੀ ਉਹ ਟੋਬਾ ਜਿੱਥੋਂ ਦੀ ਉਹ ਵੀਡੀਓ ਆ ਜਿਹੜੀ ਵਾਇਰਲ ਹੋ ਰਹੀ ਆ, ਤੇ ਇੱਥੇ ਆ ਕੇ ਘੋੜੀ ਆ ਜਿਹੜੀ ਇੱਥੋਂ ਟੋਬੇ ਦੇ ਵਿੱਚ ਗਿਰ ਜਾਂਦੀ ਆ। ਕੱਢਣ ਦੀ ਕੋਸ਼ਿਸ਼ ਕੀਤੀ ਗਈ ਪਿੰਡ ਵਾਲਿਆਂ ਵੱਲੋਂ, ਉਹਦੇ ਸਾਥੀ ਵੱਲੋਂ, ਪਰ ਹੋਣੀ ਨੂੰ ਕੁਝ ਹੋਰ ਏ ਮਨਜ਼ੂਰ ਸੀ।
ਮੈਂ ਬਾਹਰ ਆ ਕੇ ਦੇਖਿਆ, ਇੰਨਾ ਕੁ ਸਿਰ ਬਾਹਰ ਸੀ ਉਹਦਾ, ਇੱਦਾਂ ਹੱਥ ਮਾਰ ਰਹੇ ਸੀ ਉਹ।
ਅੱਛਾ।
ਤੇ ਜਿਹੜੇ ਸਾਡੇ ਵਰਕਰ ਨੇ ਇੱਥੇ ਲੱਗੇ ਹੋਏ ਫੈਕਟਰੀ 'ਚ, ਉਹਨਾਂ ਨੇ ਵੀ ਬਹੁਤ ਕੋਸ਼ਿਸ਼ ਕਰੀ ਉਹਨਾਂ ਨੂੰ ਬਾਹਰ ਕੱਢਣ ਦੀ।
ਹਾਂ, ਹੂੰ, ਉਹ ਰੱਸੇ ਉੱਥੋਂ ਸਿੱਟ ਰਹੇ ਨੇ ਖੜੇ ਵੀਡੀਓ ਵਿੱਚ, ਬਾਂਸ ਵੀ ਸਿੱਟ ਰਹੇ।
ਰੱਸੇ ਨਾਲ ਸੁੱਟ ਸੁੱਟ ਰਹੇ ਨੇ ਜਿਹੜੇ ਉਹ ਗੋਲੇ ਨਹੀਂ ਹੁੰਦੇ ਲੱਕੜ ਦੇ, ਉਹ ਲੰਬੇ ਲੰਬੇ ਜਿਹੇ, ਉਹ ਵੀ ਸੁੱਟੇ ਇੰਨੇ 'ਚ ਉਹਦਾ ਜਦ ਮੂੰਹ ਅੰਦਰ ਲੰਘ ਗਿਆ ਉਹਨਾਂ ਦਾ, ਫਿਰ ਕਿਵੇਂ ਉਹਦੇ ਹੱਥ ਆਉਂਦੇ ਉਹ ਚੀਜ਼।
ਹਾਂ ਹਾਂ।
ਘੋੜੀ ਇੱਥੋਂ ਮੋੜਨ ਲੱਗਿਆ ਵਾਪਸੀ, ਘੋੜੀ ਮੋੜੀ ਉਹਨੇ ਵਿੱਚ ਛਾਲ ਮਾਰਤੀ ਘੋੜੀ ਨੇ ਟਰੈਕਟਰ ਤੋਂ ਡਰਦੇ ਹੋਏ।
ਘੋੜੇ ਉੱਤੇ ਬੈਠਿਆ ਰਿਹਾ ਕਾਫੀ ਦੇਰ, ਪਰ ਉਹ ਤੋਂ ਬਚਿਆ ਨਹੀਂ ਗਿਆ, ਉਹ ਵਿੱਚੇ ਗਿਰ ਗਿਆ।
ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਅਸੀਂ ਵਿਧਾਨ ਸਭਾ ਹਲਕਾ ਘਨੌਰ ਦੇ ਪਿੰਡ ਨਗਾਮਾ ਵਿਖੇ ਮੌਜੂਦ ਹਾਂ, ਜਿੱਥੋਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਬੀਤੇ ਦਿਨੀ ਇੱਕ ਘੋੜੀ ਸਮੇਤ ਨੌਜਵਾਨ ਟੋਬੇ ਦੇ ਵਿੱਚ ਗਿਰਦਾ ਏ। ਇਹ ਹੈ ਜੀ ਉਹ ਟੋਬਾ ਜਿੱਥੋਂ ਦੀ ਉਹ ਵੀਡੀਓ ਆ ਜਿਹੜੀ ਵਾਇਰਲ ਹੋ ਰਹੀ ਆ। ਦੱਸਿਆ ਜਾ ਰਿਹਾ ਹੈ ਕਿ ਉਹ ਨੌਜਵਾਨ ਰਾਜਸਥਾਨ ਦਾ ਸੀ। ਘੋੜੀਆਂ ਨੂੰ ਸਿਖਲਾਈ ਦੇਣ ਦੇ ਲਈ ਦੋ ਜਣੇ ਪੰਜਾਬ ਦੇ ਵਿੱਚ ਆਏ ਹੋਏ ਸੀ। ਨੇੜੇ ਇੱਥੇ ਪੰਪ ਆ, ਪੈਟਰੋਲ ਪੰਪ, ਉਸ ਪੰਪ ਵਾਲਿਆਂ ਦੀਆਂ ਘੋੜੀਆਂ ਰੱਖੀਆਂ ਹੋਈਆਂ ਨੇ, ਉਹਨਾਂ ਨੂੰ ਸਿਖਲਾਈ ਦੇਣ ਦੇ ਲਈ ਆਏ ਸੀ। ਸੋ ਬਾਰਿਸ਼ ਹੋਣ ਦੇ ਕਾਰਨ ਕੱਚੇ ਰਸਤਿਆਂ ਦੇ ਉੱਤੇ ਜਿੱਥੇ ਪਹਿਲਾਂ ਘੋੜੀਆਂ ਲੈ ਕੇ ਜਾਂਦੇ ਸੀ, ਉੱਥੇ ਬਹੁਤ ਜ਼ਿਆਦਾ ਪਾਣੀ ਚਿੱਕੜ ਹੋਣ ਦੇ ਕਾਰਨ ਉਹ ਇੱਧਰ ਪੱਕੇ ਸਾਈਡ ਘੋੜੀਆਂ ਲੈ ਆਏ। ਰਸਤੇ ਦੇ ਵਿੱਚੋਂ ਘੋੜੀ ਕਹਿੰਦੇ ਇੱਧਰ ਆ ਨਹੀਂ ਸੀ ਰਹੀ, ਦੋ ਵਾਰ ਘੋੜੀ ਨੇ ਮੁੜਨ ਦੀ ਕੋਸ਼ਿਸ਼ ਕੀਤੀ ਆ, ਉਹ ਧੱਕੇ ਨਾਲ ਇੱਧਰ ਲੈ ਕੇ ਆਇਆ ਘੋੜੀ ਨੂੰ, ਤੇ ਇੱਥੇ ਆ ਕੇ ਘੋੜੀ ਆ ਜਿਹੜੀ ਇੱਥੋਂ ਟੋਬੇ ਦੇ ਵਿੱਚ ਗਿਰ ਜਾਂਦੀ ਆ। ਇਹ ਉਹ ਟੋਬਾ ਹੈ ਜੀ ਜਿਸ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਆ। ਕੱਢਣ ਦੀ ਕੋਸ਼ਿਸ਼ ਕੀਤੀ ਗਈ ਪਿੰਡ ਵਾਲਿਆਂ ਵੱਲੋਂ, ਉਹਦੇ ਸਾਥੀ ਵੱਲੋਂ, ਪਰ ਹੋਣੀ ਨੂੰ ਕੁਝ ਹੋਰ ਏ ਮਨਜ਼ੂਰ ਸੀ, ਉਹ ਭਾਣਾ ਵਾਪਰ ਜਾਂਦਾ ਏ। ਇਹ ਟੋਬਾ ਇਹ ਕਹਿੰਦੇ ਕਾਫੀ ਡੂੰਘਾ ਟੋਬਾ ਏ। ਵੀਰ ਨੇ ਗੱਲ ਕਰਦੇ ਆ ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ। ਹਾਂਜੀ, ਕੀ ਨਾਮ ਹੈ ਵੀਰੇ ਆਪਣਾ?
ਸਤਵਿੰਦਰ ਸਿੰਘ।
ਸਤਵਿੰਦਰ ਸਿੰਘ ਜੀ, ਕਿਸ ਤਰ੍ਹਾਂ ਇਹ ਹਾਦਸਾ ਵਾਪਰਦਾ ਏ ਜੀ? ਕੌਣ ਸੀ ਉਹ ਨੌਜਵਾਨ?
ਉਹ ਰਾਜਸਥਾਨ ਤੋਂ ਆਏ ਸੀ ਤੁਹਾਨੂੰ। ਹਾਂਜੀ ਹਾਂ, ਰਾਜਸਥਾਨ ਤੋਂ ਆਇਆ ਸੀ, ਟ੍ਰੇਨਿੰਗ ਦਿੰਦੇ ਸੀ ਘੋੜੀਆਂ ਨੂੰ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਉੱਧਰ ਗਰਾਊਂਡ 'ਚ ਦਿੰਦੇ ਸੀ, ਉਸ ਦਿਨ ਬਰਸਾਤ ਹੋਈ, ਫੁੱਲ ਸੀਗਾ ਪਾਣੀ ਇਹਦਾ ਟੋਬੇ ਦੇ ਉੱਤੇ ਰੋਡ 'ਤੇ।
ਹਾਂਜੀ।
ਉਹ ਤੋਂ ਬਾਅਦ ਆਏ ਉੱਥੇ, ਘੋੜੀ ਇੱਥੋਂ ਮੋੜਨ ਲੱਗਿਆ ਵਾਪਸੀ, ਘੋੜੀ ਮੋੜੀ ਉਹਨੇ ਵਿੱਚ ਛਾਲ ਮਾਰਤੀ ਘੋੜੀ ਨੇ ਟਰੈਕਟਰ ਤੋਂ ਡਰਦੇ ਹੋਏ।
ਓਹੋ, ਹਾਂ, ਟਰੈਕਟਰ ਤੋਂ ਡਰ ਗਈ।
ਉਹਨੂੰ ਘੋੜੀ, ਹਾਂ, ਟਰੈਕਟਰ ਲੰਘ ਰਿਹਾ ਸੀ ਇੱਥੋਂ ਅੱਠ ਸੌ ਪਚਵੰਜਾ।
ਠੀਕ ਹੈ।
ਹਾਂ ਜੀ, ਉਦੋਂ ਡਰ ਕੇ ਉਹਨੇ ਛਾਲ ਮਾਰਤੀ ਵਿੱਚ ਘੋੜੀ ਨੇ।
ਫੇਰ ਕੱਢਣ ਦੀ ਵੀ ਉਹਨੇ ਕੋਸ਼ਿਸ਼ ਕੀਤੀ, ਘੋੜੀ ਛੱਡੀ ਨਹੀਂ ਉਹਨੇ, ਹੈ ਨਾ?
ਹਾਂ, ਘੋੜੀ ਛੱਡੀ ਨਹੀਂ ਉਹਨੇ, ਲਗਾਮ ਫੜ ਕੇ ਰੱਖੀ, ਜਦੋਂ ਡੁੱਬ ਗਿਆ ਫਿਰ ਬਾਅਦ 'ਚ ਛੱਡਤੀ।
ਓਹੋ, ਹੂੰ,
ਉਦੋਂ ਕਾਫੀ ਦੇਰ ਵਿੱਚ ਪਾਣੀ ਦੇ ਵੀ ਘੋੜੀ ਦੇ ਉੱਤੇ ਵੀ ਐਂ ਤਾਂ ਬੈਠੇ ਰਿਹਾ ਹਨਾ।
ਹਾਂ, ਕੱਢਣ ਦੀ ਵੀ ਯਤਨ ਕੀਤੇ ਨੇ ਕਾਫੀ, ਹੈ ਨਾ?
ਹੂੰ, ਹਾਂ, ਕੱਢਣ ਦੀ ਕੋਸ਼ਿਸ਼ ਹਾਂ ਕਾਫੀ ਕੀਤੀ ਜੀ ਨਾ, ਪਰ ਕੱਢ ਨਹੀਂ ਸਕੇ।
ਹਾਂ ਹਾਂ।
ਹੂੰ। ਸੋ ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਆ ਛੋਟੇ ਵੀਰ?
ਮੇਰਾ ਨਾਂ ਜੀ ਪ੍ਰਵੀ ਸਿੰਘ ਹੈ ਜੀ।
ਪ੍ਰਵੀ, ਕਿੱਦਾਂ ਹਾਦਸਾ ਹੋਇਆ ਦੇਖਿਆ ਤੁਸੀਂ ਇੱਥੇ ਸੀ ਕਿੱਦਾਂ?
ਨਹੀਂ, ਮੈਂ ਤਾਂ ਸਕੂਲ ਗਿਆ ਹੋਇਆ ਸੀਗਾ, ਮੈਂ ਤਾਂ ਕੁਝ ਨਹੀਂ ਵੇਖਿਆ।
ਹਾਂਜੀ, ਕਿੱਦਾਂ ਦੱਸਦੇ ਹੋਣਗੇ ਕੀ ਹੋਇਆ ਇੱਥੇ?
ਪਰ ਹਾਂ, ਇਹ ਕਹਿੰਦੇ ਵੀ ਪਾ ਮੀਂਹ ਕਰਕੇ ਛੱਪੜੀ ਫੁੱਲ ਓਵਰਫਲੋ ਹੋਈ ਹੋਈ ਸੀਗੀ।
ਹਾਂਜੀ।
ਛੱਪੜੀ ਦਾ ਇੱਥੇ ਕੋਈ ਕੰਮ ਨਹੀਂ ਹੋਇਆ ਹੈਗਾ, ਤੁਸੀਂ ਆ ਦੇਖ ਹੀ ਰਹੇ ਹੋ ਵੀ ਸੈੱਟ ਨਹੀਂ ਹੈ ਛੱਪੜੀ।
ਹੂੰ ਹੂੰ
ਉਹ ਘੋੜਾ ਆਇਆ ਇੱਥੋਂ, ਘੋੜੇ ਨੇ ਟਰੈਕਟਰ ਟਰੂਕਟਰ ਦੀ ਆਵਾਜ਼ ਕਹਿ ਰਹੇ ਆ ਵੀ ਡਰ ਕੇ ਨਾ ਸਿੱਧਾ ਛਾਲ ਮਾਰੀ ਘੋੜੇ ਨੇ ਇੱਥੇ ਡਰ ਕੇ, ਅਤੇ ਉਹ ਘੋੜੇ ਉੱਤੇ ਬੈਠਿਆ ਰਿਹਾ ਕਾਫੀ ਦੇਰ, ਪਰ ਉਹ 'ਤੇ ਬਚਿਆ ਨਹੀਂ ਗਿਆ, ਉਹ ਵਿੱਚੇ ਗਿਰ ਗਿਆ, ਵਿੱਚ ਡੁੱਬ ਕੇ ਉਹ ਫਿਰ ਮਰ ਗਿਆ।
ਹਾਂ। ਓਹੋ, ਕਾਫੀ ਉਧਰੋਂ ਬਾਂਸ ਵਗੈਰਾ ਰੱਸੇ ਸਿੱਟ ਕੇ ਕੱਢਣ ਦੀ ਕੋਸ਼ਿਸ਼ ਕਰ ਰਹੇ
ਹਾਂ ਜੀ ਹਾਂ,
ਜਿਹੜਾ
ਨੇ, ਵੀਡੀਓ
ਬਾਂਸ।
ਉਸਦੇ ਨਾਲ ਦਾ ਸੀ ਨਾ, ਜਿਹੜਾ ਉਸਦੇ ਨਾਲ ਦਾ ਸੀ, ਉਹਨਾਂ ਨੇ ਕਿਹਾ ਕਿ ਤੂੰ ਰੱਸਾ ਛੱਡ ਦੇ ਘੋੜੇ ਦਾ, ਨਹੀਂ ਤਾਂ ਉਹ ਘੋੜਾ ਫੜ ਕੇ ਆਪੇ ਬਾਹਰ ਕੱਢ ਲੈਂਦਾ ਘੋੜਾ ਉਹਨੂੰ।
ਵਾਇਰਲ ਹੋ ਰਹੀ। ਹਾਂਜੀ। ਹੂੰ
ਘੋੜਾ ਕਿਹੜਾ ਡੁੱਬਣ ਲੱਗ ਰਿਹਾ ਸੀ।
ਹੂੰ
ਤਾਂ ਮੈਨੂੰ ਪਤਾ ਲੱਗਿਆ ਕਿ ਬਾਹਰ ਜਦੋਂ ਉਹ ਵਿੱਚ ਵੜ ਗਿਆ ਘੋੜਾ ਤਾਂ ਮੈਂ ਬਾਹਰ ਆ ਕੇ ਦੇਖਿਆ, ਇੰਨਾ ਕੁ ਸਿਰ ਬਾਹਰ ਸੀ ਉਹਦਾ, ਇੱਦਾਂ ਹੱਥ ਮਾਰ ਰਹੇ ਸੀ ਉਹ।
ਅੱਛਾ।
ਅਤੇ ਜਿਹੜੇ ਸਾਡੇ ਵਰਕਰ ਨੇ ਇੱਥੇ ਲੱਗੇ ਹੋਏ ਫੈਕਟਰੀ 'ਚ, ਉਹਨਾਂ ਨੇ ਵੀ ਬਹੁਤ ਕੋਸ਼ਿਸ਼ ਕਰੀ ਉਹਨਾਂ ਨੂੰ ਬਾਹਰ ਕੱਢਣ ਦੀ।
ਹਾਂ। ਹੂੰ ਉਹ ਰੱਸੇ ਉੱਥੋਂ ਸਿੱਟ ਰਹੇ ਨੇ ਖੜੇ, ਵੀਡੀਓ 'ਚ ਦੇਖ, ਬਾਂਸ ਵੀ ਸਿੱਟ ਰਹੇ।
ਰੱਸੇ ਨਾਲ ਸੁੱਟ ਸੁੱਟ ਰਹੇ ਨੇ ਜਿਹੜੇ ਉਹ ਗੋਲੇ ਨਹੀਂ ਹੁੰਦੇ ਲੱਕੜ ਦੇ, ਉਹ ਲੰਬੇ ਲੰਬੇ ਜਿਹੇ, ਉਹ ਵੀ ਸੁੱਟੇ ਇੰਨੇ 'ਚ ਉਹਦਾ ਜਦ ਮੂੰਹ ਅੰਦਰ ਲੰਘ ਗਿਆ ਉਹਨਾਂ ਦਾ, ਫਿਰ ਕਿਵੇਂ ਉਹਦੇ ਹੱਥ ਆਉਂਦੇ ਉਹ ਚੀਜ਼।
ਹਾਂ ਹਾਂ। ਓਹੋ। ਹੂੰ ਕਿੰਨੇ ਕ ਟਾਈਮ 'ਚ ਉਹਦੀ ਮੌਤ ਆ ਜਿਹੜੀ ਹੋ ਗਈ ਆ, ਕਿੱਦਾਂ ਲੱਗ?
ਬਸ ਸਾਹ ਤਾਂ ਦੇਖੋ ਜੀ, ਪੰਦਰਾਂ ਵੀਹ ਕੁ ਮਿੰਟ 'ਚ ਉਹ ਤਲੇ ਬੈਠ ਗਿਆ ਉਹ।
ਹੂੰ
ਉੱਪਰ ਤਾਂ ਉਹਨੇ ਬਸ ਦੋ ਤਿੰਨ ਮਿੰਟ ਹੀ ਰਿਹਾ ਉਹ, ਜਦੋਂ ਉਹਨੇ ਘੋੜਾ ਛੱਡਿਆ ਬਸ ਦੋ ਤਿੰਨ ਦੋ ਤਿੰਨ ਮਿੰਟ 'ਚ ਖਤਮ ਹੋ ਲਿਆ ਉਹ।
ਹਾਂ।
ਫਿਰ ਬਾਅਦ 'ਚ ਵੀ ਜਿਹੜੇ ਉਹ ਵਿੱਚ ਵੜ ਕੇ ਕੱਢਦੇ ਨੇ ਆਕਸੀਜਨ ਦਾ ਸਿਲੰਡਰ ਲਾ ਕੇ ਡਬੋਲੀਏ, ਉਹਨਾਂ ਨੇ ਕੱਢਿਆ ਫਿਰ ਆ ਕੇ।
ਡਬੋਲੀਏ। ਹੂੰ ਦੂਜੇ ਦਿਨ ਕਿ ਉਦੋਂ?
ਉਸ ਉਸੀ ਦਿਨ ਕੱਢਦੇ ਸੀ, ਇੱਥੇ ਇਕੱਠ ਸੀ ਨਾ ਬਹੁਤ ਪਿੰਡ ਦਾ।
ਅੱਛਾ। ਹਾਂ ਹਾਂ।
ਹਾਂਜੀ।
ਸੋ ਬਹੁਤ ਵੱਡਾ ਭਾਣਾ ਹੈ ਜਿਹੜਾ ਵਾਪਰਿਆ ਜੀ ਇੱਥੇ, ਉਹ ਨੁਕਸਾਨ ਹੋਇਆ ਏ। ਇਹ ਉਹ ਟੋਬਾ, ਇਹ ਪਿੰਡ ਨਗਾਮਾ, ਵਿਧਾਨ ਸਭਾ ਹਲਕਾ ਘਨੌਰ ਦਾ ਪਿੰਡ ਹੈ ਇਹ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਇਸ ਜਗ੍ਹਾ ਤੇ ਉਹ ਭਾਣਾ ਵਾਪਰਿਆ। ਸੋ ਪੈਟਰੋਲ ਪੰਪ ਵਾਲੇ ਕੀ ਕਹਿੰਦੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਕਿੱਥੋਂ ਦਾ ਨੌਜਵਾਨ ਸੀ, ਕਿੰਨੇ ਦਿਨਾਂ ਤੋਂ ਆਇਆ ਵਾ ਸੀ, ਸਾਰੀ ਗੱਲ ਕਰਾਂਗੇ। ਤੁਸੀਂ ਬਣੇ ਰਹੋ Tiwana tv ਦੇ ਨਾਲ।